ਆਹ ਏ ਉਹ ਥਾਂ ਜਿੱਥੋਂ ਜਿਹਲਮ ਦਰਿਆ ਫੁੱਟਦਾ, ਸ਼ੁਰੂ ਹੁੰਦਾ, ਅੱਗੇ ਜਾ ਕੇ ਵੱਡਾ ਦਰਿਆ ਬਣ ਜਾਂਦਾ, Pakistan ਦੇ ਵਿੱਚ ਜਾਂਦਾ। ਪਹਿਲਾਂ ਤਾਂ ਪਾਣੀ ਦੀ ਪਵਿੱਤਰਤਾ ਚੈੱਕ ਕਰੋ। ਇੱਕ ਘੁੱਟ ਹਰਭੇਜ ਨੇ ਭਰਨੀ ਆ ਤੇ ਕਾਲਜੇ ਠੰਡ ਤੁਹਾਡੇ ਪੈ ਜਾਣੀ ਆ। ਇਹਦੇ ਆਲੇ ਦੁਆਲੇ ਬਣੀ ਹੋਈ ਇਮਾਰਤ ਦਾ ਵੀ ਬਹੁਤ ਰੌਚਕ ਇਤਿਹਾਸ ਹੈ। ਇੱਕ ਇਤਿਹਾਸ ਦੇ ਪੰਨੇ 'ਚੋਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਇਸੇ ਦਰਿਆ ਦੇ ਕਿਨਾਰੇ ਤੇ ਸਿਕੰਦਰ ਤੇ ਪੋਰਸ ਦੀ ਜੰਗ ਹੋਈ ਸੀ। ਇਹਨਾਂ ਖੂਬਸੂਰਤ ਵਾਦੀਆਂ ਨੂੰ ਦੇਖ ਕੇ ਤੁਸੀਂ ਕਦੇ ਸਵਿਟਜ਼ਰਲੈਂਡ ਦਾ ਭੁਲੇਖਾ ਨਾ ਖਾ ਜਿਓ, ਇਹ ਆਪਣੇ ਦੇਸ਼ ਦੇ ਵਿੱਚ ਹੀ ਆ ਸੱਜਣੋ। ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਦੋਸਤ ਘੁੰਮਣ ਜਾਣ ਲਈ ਕੋਈ ਇਹੋ ਜਿਹੀ ਜਗ੍ਹਾ ਭਾਲਦੇ ਹੁੰਦੇ ਆ ਜਿਹੋ ਜਿਹੀਆਂ ਹਰਭੇਜ ਅਕਸਰ ਹੀ ਦਿਖਾਉਂਦਾ ਰਹਿੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਮੈਂ ਖੂਬਸੂਰਤ ਵਾਦੀਆਂ 'ਚ ਲੈ ਕੇ ਆ ਗਿਆ ਵਾਂ ਵੈਰੀਨਾਗ ਚਸ਼ਮੇ ਦੇ ਉੱਤੇ। ਤੁਹਾਨੂੰ ਮੈਂ ਦੱਸਦੇ ਇਹ ਇਤਿਹਾਸਕ ਚਸ਼ਮਾ ਵਾ। ਵੱਡੀ ਗੱਲ ਤੁਹਾਨੂੰ ਇਹ ਦੱਸਦੇ ਆਂ ਵੀ ਜਿਹੜਾ ਜਿਹਲਮ ਦਰਿਆ ਵਾ ਨਾ, ਉਹ ਉੱਥੋਂ ਫੁੱਟਦਾ। ਜਿੱਥੋਂ ਜਿਹਲਮ ਦਰਿਆ ਫੁੱਟਦਾ ਵਾ, ਉਸ ਥਾਂ ਦੇ ਉੱਤੇ ਤੁਹਾਨੂੰ ਮੈਂ ਲੈ ਕੇ ਆ ਗਿਆ ਵਾਂ। ਜਿਹਲਮ ਦਰਿਆ ਨੂੰ ਪੁਰਾਣੇ ਗ੍ਰੰਥਾਂ ਦੇ ਵਿੱਚ ਵਿਤਸਤਾ ਕਿਹਾ ਜਾਂਦਾ ਸੀ ਤੇ ਨਾਗ ਨੂੰ ਮਤਲਬ ਕਸ਼ਮੀਰੀ ਭਾਸ਼ਾ ਦੇ ਵਿੱਚ ਚਸ਼ਮਾ ਕਿਹਾ ਜਾਂਦਾ ਵਾ। ਇਹ ਕਿੱਥੇ ਆ? ਜੰਮੂ ਕਸ਼ਮੀਰ ਦੇ ਵਿੱਚ ਕਿਹਾ ਜਾਂਦਾ, ਅਨੰਤਨਾਗ ਜ਼ਿਲ੍ਹੇ ਦੇ ਵਿੱਚ ਪੈਂਦਾ। ਅਨੰਤਨਾਗ ਤੋਂ ਛੱਬੀ ਕਿਲੋਮੀਟਰ ਪਹਿਲਾਂ ਹੀ ਆ ਜਾਂਦਾ। ਜਦੋਂ ਪੰਜਾਬ ਵਾਲੇ ਪਾਸੋਂ ਆਵਾਂਗੇ ਨਾ, ਅਨੰਤਨਾਗ ਤੋਂ ਛੱਬੀ ਕਿਲੋਮੀਟਰ ਪਹਿਲਾਂ ਹੀ ਇਹ ਏਰੀਆ ਆ ਜਾਂਦਾ ਵਾ। ਵੈਰੀਨਾਗ ਮੇਨ ਰੋਡ ਤੋਂ ਹਟਵਾਂ ਨੌਂ ਕਿਲੋਮੀਟਰ ਸੁਣੀ ਬਣਦਾ ਹੈ ਨਾ ਨੌਂ ਬਣਦਾ।
ਬਈ, ਨੌਂ ਕਿਲੋਮੀਟਰ ਆ ਜਾਂਦਾ, ਰਹਿ ਜਾਂਦਾ।
ਤੇ ਆਹ ਹੈਗਾ ਚਿਨਾਰ ਦੇ ਰੁੱਖ ਪੁਰਾਣੇ। ਤੇ ਇਹ ਜਿਹੜਾ ਬਾਗ ਦਾ ਨਿਰਮਾਣ ਕਿਹਨੇ ਕੀਤਾ ਸੀਗਾ? ਜਹਾਂਗੀਰ ਬਾਦਸ਼ਾਹ ਨੇ ਕੀਤਾ ਸੀਗਾ ਸੋਲਾਂ ਸੌ ਵੀਹ ਈਸਵੀ ਦੇ ਵਿੱਚ। ਆਹ ਖੂਬਸੂਰਤ ਚਿਨਾਰ ਦੇ ਰੁੱਖ ਦਿਖਾ ਦਿਓ। ਇਹ ਸਮੇਂ-ਸਮੇਂ ਤੇ ਆਪਦੇ ਰੰਗ ਰੂਪ ਬਦਲਦੇ ਰਹਿੰਦੇ ਆ। ਕਦੇ ਇਹ ਮਤਲਬ ਲਾਲ ਜੇ ਹੋ ਜਾਂਦੇ ਆ, ਕਦੇ ਪੀਲੇ ਜੇ ਹੋ ਜਾਂਦੇ ਆ, ਹਨਾ। ਇਹ ਚਿਨਾਰ ਦੇ ਪੁਰਾਣੇ ਰੁੱਖ ਆ, ਚਿਨਾਰ। ਇੱਕ ਆਜੋ ਇੱਧਰਲੇ ਪਾਸੇ ਚੱਲ ਗਏ ਜਿੱਥੋਂ ਚਸ਼ਮਾ ਫੁੱਟਿਆ ਸੀਗਾ। ਇਹਨੂੰ ਮੁਗਲ ਗਾਰਡਨ ਕਹਿੰਦੇ ਆ ਵੈਰੀਨਾਗ। ਵੈਰੀ ਸ਼ਬਦ ਵਿਤਸਤਾ ਸ਼ਬਦ ਤੋਂ ਲੈ ਲਿਆ ਗਿਆ ਤੇ ਨਾਗ ਦਾ ਮਤਲਬ ਚਸ਼ਮਾ ਹੁੰਦਾ ਵਾ। ਯਾਰ ਪਾਣੀ, ਇਹ ਪਾਣੀ ਦੇ ਵਿੱਚ ਨਾ ਸਾਰੇ ਵਿਟਾਮਿਨ ਪੂਰੇ ਆ, ਸੋਨੀ ਪੀ ਸਕਦੇ ਹੋ। ਆਪਾਂ ਬੋਤਲਾਂ ਇੱਥੋਂ ਭਰਨੀਆਂ, ਪੀਣ ਆਉਂਦੇ ਆ। ਮਤਲਬ ਦੂਜੀ ਗੱਲ ਦੱਸਦਾ, ਭਾਈ ਵੀਰ ਸਿੰਘ ਜੀ ਨੇ ਜਿਹੜੀ ਕਵਿਤਾ ਲਿਖੀ ਸੀ, ਵੈਰੀਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਤੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਜਦਾ, ਇਦਾਂ ਨਾਂ ਦੀ ਕਵਿਤਾ ਸੀ ਨਾ ਉਹਨਾਂ ਦੀ, ਉਹ ਇੱਥੇ ਹੀ ਮਤਲਬ ਲਿਖੀ ਗਈ ਸੀ। ਇੱਥੋਂ ਚਸ਼ਮਾ ਫੁੱਟਿਆ ਸੀ। ਆਜੋ ਇੱਧਰਲੇ ਪਾਸੇ ਦੇਖੀਏ ਆਪਾਂ। ਆ ਪਾਣੀ ਪੀ, ਪਹਿਲਾਂ ਤਾਂ ਘੁੱਟ ਕੇ ਪਾਣੀ ਪੀਏ ਯਾਰ। ਓਹੋ, ਠੰਡਾ ਕਿੰਨਾ, ਹਰੇ ਰੰਗ ਦਾ, ਹਰਾ ਕਿ ਨੀਲਾ? ਹਰੇ ਰੰਗ ਦਾ ਪਾਣੀ ਆ।
ਕਮਾਲ, ਸਾਰੇ ਸੋਨੀ ਮਲਟੀ ਵਿਟਾਮਿਨ ਪੂਰੇ ਹੋ ਜਾਣਗੇ ਬੰਦੇ ਦੇ। ਆਓ ਇੱਧਰਲੇ ਪਾਸੇ ਦੇਖੀਏ ਆਪਾਂ। ਆ ਜਿਹੜੀ ਸਾਰੀ ਇਮਾਰਤ ਸੀ ਨਾ, ਸੋਲਾਂ ਸੌ ਵੀਹ ਦੇ ਵਿੱਚ ਬਣਾਈ ਸੀ। ਆਹ ਆਹ ਸਾਰਾ ਐਂ ਘੁਮਾ ਦਿਓ ਗੋਪੀ ਵੀਰੇ ਇਦਾਂ ਕਰਕੇ ਕੈਮਰੇ ਨੂੰ। ਇਸ ਥਾਂ ਤੋਂ ਜਿਹਲਮ ਦਰਿਆ ਫੁੱਟਦਾ, ਮਤਲਬ ਮੇਨ ਪੁਆਇੰਟ ਤੇ ਤੁਹਾਨੂੰ ਮੈਂ ਲੈ ਕੇ ਆ ਗਿਆ ਜਿੱਥੋਂ ਜਿਹਲਮ ਦਰਿਆ ਫੁੱਟਦਾ ਵਾ। ਇਸ ਥਾਂ ਦੇ ਉੱਤੇ ਆਹ ਉਹ ਥਾਂ ਪ੍ਰਮੁੱਖ ਥਾਂ ਵਾ। ਕਿਤੋਂ ਤਾਂ ਹੈਗਾ ਇਹ ਅਠਾਰਾਂ ਫੁੱਟ ਡੂੰਘਾ, ਕਿਤੋਂ ਹੈਗਾ ਪੰਜਾਹ ਫੁੱਟ ਡੂੰਘਾ। ਮਤਲਬ ਨਾ ਕਿਸੇ ਸਮੇਂ ਜਦੋਂ ਜਹਾਂਗੀਰ ਬਾਦਸ਼ਾਹ ਆਇਆ ਇੱਥੇ, ਇਹ ਚਸ਼ਮਾ ਅਲੱਗ-ਅਲੱਗ ਥਾਵਾਂ ਤੋਂ ਮਤਲਬ ਫੁੱਟਦਾ ਸੀਗਾ। ਉਹਨੂੰ ਇੱਕ ਰੂਪ ਨਹੀਂ ਸੀ, ਕੋਈ ਕਿਤੋਂ ਫੁੱਟਦਾ ਸੀ, ਕੋਈ ਕਿਤੋਂ ਫੁੱਟਦਾ ਸੀ। ਫਿਰ ਉਹਨੂੰ ਇੱਕ ਰੂਪ ਦਿੱਤਾ ਇਦਾਂ ਕਰਕੇ। ਆ ਜਿਹੜੀ ਇਮਾਰਤ ਆ ਗੋਲ, ਤੇ ਇਸ ਗੋਲ ਇਮਾਰਤ ਬਣਾ ਕੇ ਮਤਲਬ ਇੱਕ ਪੁਆਇੰਟ ਬਣਾ ਦਿੱਤਾ ਗਿਆ। ਗੋਪੀ ਵੀਰੇ ਮੈਂ ਮਗਰ ਹਟਦਾ ਜਾਣਾ, ਆ ਰਿਹਾ ਜੀ ਸਹੀ? ਤੇ ਇਹ ਇਹਨੂੰ ਫਿਰ ਗੋਲ ਪੁਆਇੰਟ ਬਣਾ ਦਿੱਤਾ ਗਿਆ ਜਿੱਥੇ ਆਹ ਜਿਹਲਮ ਦਰਿਆ ਫੁੱਟਦਾ ਵਾ। ਇਸ ਵਕਤ ਅਸੀਂ ਜੰਮੂ ਕਸ਼ਮੀਰ ਦੇ ਟੂਰ ਦੇ ਵਿੱਚ ਅਲਪਾਈਨਸ ਦੇ ਟਰੀ ਦੱਸ ਜਾਣਗੇ ਤੁਹਾਨੂੰ। ਆਹ ਦੇਖ ਸਕਦੇ ਹੋ, ਇਹ ਪੀਰ ਪੰਜਾਲ ਰੇਂਜ ਕਹਿੰਦੇ ਆ ਇਹਨੂੰ, ਪਹਾੜੀ ਮਤਲਬ ਪੀਰ ਪੰਜਾਲ ਦੀ ਰੇਂਜ ਕਹਿ ਦਿੰਦੇ ਆ। ਸੋ ਇਸ ਵਕਤ ਅਸੀਂ ਸਵੇਰ ਦੇ ਵੇਲੇ ਆ, ਆਥਣ ਵੇਲੇ ਤੱਕ ਕਾਫੀ ਖੂਬ ਰੌਣਕ ਹੁੰਦੀ ਆ। ਆਹ ਛੋਟੀ ਛੋਟੀਆਂ ਇਮਾਰਤਾਂ ਬਣਾ ਦਿੱਤੀਆਂ ਗਈਆਂ, ਕਿਉਂਕਿ ਸ਼ਾਇਦ ਇਹ ਇਹਦੀ ਦੱਸਿਆ ਜਾਂਦਾ ਵਾ ਵੀ ਪਰਕਰਮਾ ਵੀ ਲੋਕ ਕਰਦੇ, ਧਾਰਮਿਕ ਆਸਥਾ ਤੌਰ ਤੇ ਵੀ ਗਿਣਦੇ ਆ। ਆ ਪੱਥਰ ਵਰਤਿਆ ਗਿਆ ਵਾ ਤੇ ਨਿੱਕੀਆਂ ਨਿੱਕੀਆਂ ਇੱਟਾਂ। ਜਹਾਂਗੀਰ ਬਾਦਸ਼ਾਹ, ਉਸ ਤੋਂ ਬਾਅਦ ਸ਼ਾਹਜਹਾਂ ਵਗੈਰਾ ਸਾਰੇ ਹੀ ਇੱਥੇ ਆਉਂਦੇ ਰਹੇ ਆ। ਪਾਣੀ ਦਾ ਰੰਗ ਦੇਖੋ ਕਿਰਾਂ ਯਾਰ, ਕਮਾਲ। ਇੱਥੇ ਬਹਿ ਕੇ ਹੀ ਆਧੁਨਿਕ ਪੰਜਾਬੀ ਕਵਿਤਾ ਦੇ ਪਿਤਾਮਾ ਕਹਿਣ ਵਾ ਕਿਹਾ ਜਾਂਦਾ ਜਿਨ੍ਹਾਂ ਨੂੰ, ਭਾਈ ਵੀਰ ਸਿੰਘ, ਉਹ ਇਸੇ ਥਾਂ ਤੇ ਆ ਕੇ ਹੀ ਕਵਿਤਾਵਾਂ ਲਿਖਦੇ ਸੀ। ਜਦੋਂ ਉਹ ਚਸ਼ਮਾ ਦੇਖਿਆ ਉਹਨਾਂ ਨੇ, ਖੂਬਸੂਰਤੀ ਦੇਖੀ, ਤਾਂ ਉਹਨਾਂ ਦੇ ਮੂੰਹੋਂ ਫਿਰ ਉਹ ਕਵਿਤਾ ਫੁੱਟੀ ਸੀਗੀ ਜਿਹੜੀ ਕਿ ਆਪਣਾ ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ ਹਨਾ। ਆਹ ਇਦਾਂ ਕਰਕੇ ਖੂਬਸੂਰਤ ਰੂਪ ਦੇ ਦਿੱਤਾ ਗਿਆ ਸੀ ਇਸ ਇਮਾਰਤ ਨੂੰ। ਬਹੁਤ ਖੂਬਸੂਰਤ ਪੱਥਰ, ਇੱਟਾਂ ਤੇ ਅਲੱਗ-ਅਲੱਗ ਕਲਾਕ੍ਰਿਤੀਆਂ ਦਾ ਸੁਮੇਲ ਆ। ਕੁਝ ਤਾਂ ਨਿਰਾ ਪੂਰਾ ਪੱਥਰ ਹੀ ਵਰਤਿਆ ਗਿਆ, ਕੁਝ ਭਾਗ ਕੁਝ ਭਾਗ ਇੱਟਾਂ ਦਾ, ਨਿੱਕੀਆਂ ਇੱਟਾਂ ਦਾ। ਹੈਲੋ ਬ੍ਰਦਰ, ਕੀ ਹਾਲ ਹੈ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ।
ਚੜ੍ਹਦੀ ਕਲਾ, ਠੀਕ ਠਾਕ ਹੋ? Thank you.
ਕਿੱਥੇ ਰਹਿਣਾ ਬਾਈ ਜੀ?
ਹਾਂਜੀ, ਪੰਜਾਬ ਮੋਗਾ।
ਕਿਹੜੀ ਜਗ੍ਹਾ ਤੋਂ?
ਤੇ ਆਹ ਦੇਖੋ ਸਾਹਿਬ, ਇੱਧਰ ਕੀ ਹੋ ਸਕਦਾ? ਮਤਲਬ ਕੋਈ ਛੋਟੇ ਛੋਟੇ ਪੁਆਇੰਟ ਜਿਹੇ ਰੱਖੇ ਹੋਏ ਆ, ਸ਼ਾਇਦ ਕੋਈ ਨਾ ਕੋਈ ਮਤਲਬ ਆਸਥਾ ਦਾ ਪ੍ਰਤੀਕ ਵੀ ਹੋਵੇ ਬੈਠਣ ਦੇ ਲਈ ਅਲੱਗ-ਅਲੱਗ ਹਨਾ। ਜਿਵੇਂ ਕੋਈ ਰਾਜਾ ਆਇਆ, ਰਾਜੇ ਲਈ ਖੂਬਸੂਰਤ ਥਾਂ ਕੀ ਸੀ ਇਹ, ਇੱਥੇ ਮਤਲਬ ਰਾਜਾ ਬਹਿ ਗਿਆ ਜਾਂ ਉਹਦੇ ਨਾਲ ਦਰਬਾਰੀ ਆਇਆ, ਉਹਨਾਂ ਲਈ ਅਲੱਗ ਅਲੱਗ-ਅਲੱਗ ਪੁਆਇੰਟ ਹੋ ਸਕਦੇ ਆ। ਆਓ ਇੱਧਰਲੇ ਪਾਸੇ ਆਓ। ਆ ਡੋਮ ਬਣੇ ਹੋਏ ਨਜ਼ਰ ਆ ਜਾਣਗੇ। ਆਹ ਦੇਖੋ ਕਲਾਕ੍ਰਿਤੀਆਂ ਤੁਹਾਡੀ ਆ ਰਹੇ ਜੀ ਸਹੀ। ਆਹ ਦੇਖੋ ਕਿਰਾਂ ਇਹ ਸਾਰੀ ਨਿੱਕੀ ਇੱਟ ਆ, ਮਤਲਬ ਕਿਤੇ ਪੱਥਰ ਵਰਤ ਲਿਆ ਗਿਆ, ਕਿਤੇ ਨਿੱਕੀ ਇੱਟ ਵਰਤ ਲਈ ਗਈ। ਇਹ ਹਿਸਾਬ ਦਾ ਸਟਰਕਚਰ ਨਜ਼ਰ ਆਊਗਾ ਗੋਲ ਆਕਾਰ ਦੇ ਵਿੱਚ ਆ। ਤੇ ਇੱਥੋਂ ਗੋਪੀ ਵੀਰ ਇੱਧਰ ਨੂੰ ਆਊਗੇ ਸਿੱਧਾ, ਇੱਥੋਂ ਚਸ਼ਮਾ ਫੁੱਟ ਕੇ ਉਹ ਸਿੱਧਾ ਬਾਹਰ ਨਿਕਲਦਾ। ਇੱਥੋਂ ਹੀ ਦਰਿਆ ਫਿਰ ਗਾਂਹ ਦੀਆਂ ਸਫ਼ਰ ਤੈਅ ਕਰਦਾ ਹੋਇਆ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਚਲਿਆ ਜਾਂਦਾ ਵਾ, ਜਿਹਨੂੰ ਕਿ ਆਪਾਂ ਆਪਣਾ Pakistan ਆਖਦੇ ਆ ਨਾ, Pakistan ਵਾਲੇ ਪੰਜਾਬ ਦੇ ਵਿੱਚ। ਇੱਥੋਂ ਪਾਣੀ ਫਿਰ ਸਿੱਧਾ ਗਾਂਹ ਦੀ ਗਾਂਹ ਅੱਗੇ ਵਗਦਾ ਹੋਇਆ ਆਪਦੇ ਰੂਟ ਲੈਂਦਾ ਹੋਇਆ ਚਲਿਆ ਜਾਂਦਾ। ਇਹਨੂੰ ਕੀ ਕਹਿੰਦੇ ਆ?
ਇਹਨੂੰ ਕਹਿੰਦੇ ਆ ਜੀ ਰੋਟੀ। ਇਹ
ਨਹੀਂ, ਰੋਟੀ ਕਹਿੰਦੇ ਆ ਕਿ ਸ਼ੀਰਮਲ ਕਹਿੰਦੇ ਆ?
ਸ਼ੀਰਮਾਲ ਨੇ ਗਿਰਦਾ ਗਿਰਦਾ ਕਹਤੇ ਹੈ, ਗਿਰਦਾ
ਹੈ, ਗਿਰਦਾ। ਇਹ ਕੁਛ ਹੋਰ ਤਰ੍ਹਾਂ ਦੀ ਰੋਟੀ ਹੈ, ਕੈਮਰੇ ਤੇ ਦਿਖਾਓਗੇ ਸਿੱਧੀ ਕਰਕੇ?
ਕਸ਼ਮੀਰ ਦੀ ਰੋਟੀ ਹੈ।
ਇਹ ਕਸ਼ਮੀਰ ਦੀ ਰੋਟੀ ਹੈ। ਇਹ ਇਹ ਕੀ ਕਰਨ ਲੱਗੇ ਹੋ ਤੁਸੀਂ?
ਕਸ਼ਮੀਰ ਦੀ। ਚਾਹ ਦੇ ਨਾਲ ਇਹਨਾਂ ਨੂੰ ਮੱਛੀਆਂ ਨੂੰ ਖਿਲਾਣੇ ਜੀ।
ਅੱਛਾ, ਮੱਛੀਆਂ ਹੈਗੀਆਂ ਇਹਦੇ ਵਿੱਚ?
ਮੱਛੀਆਂ ਹੈਗੀਆਂ ਨਾ ਦੁਨੀਆ ਭਰ ਕੇ ਵਿੱਚ।
ਦਿਖਾਇਓ, ਪਾਇਓ ਕੱਢ।
ਅਭੀ ਇਹ ਜੀ ਗੱਲ ਹੈ, ਮਤਲਬ ਆ ਜਿਹੜਾ ਪਾਣੀ ਹੈਗਾ ਨਾ, ਅਭੀ ਮੈਲਾ ਸਾ ਹੈ ਜੀ।
ਹਾਂ, ਮੈਲਾ ਹੈ ਜੇ?
ਹਾਂ, ਮੈਲਾ ਹੈ, ਤਬ ਕਰਕੇ ਮੱਛੀਆਂ ਨੂੰ ਇਹ ਨਜ਼ਰ ਨਹੀਂ ਆਉਂਦਾ ਜੀ।
ਹੂੰ, ਮੈਨੂੰ ਤਾਂ ਸੋਹਣਾ ਲੱਗੀ ਜਾਂਦਾ ਪਾਣੀ।
ਨਾ तो ये ना बिल्कुल ਤਹਾਂ ਨੂੰ ਚੜ੍ਹਦੀ ਹੈ ਮੱਛੀ ਨਾ,
ਮੱਛੀਆਂ ਮੈਂ ਇੱਕ ਵਾਰੀ ਦੇਖੀ ਸੀ, ਮੱਛੀ ਆਈ ਨਹੀਂ ਕੋਈ ਹਜੇ।
दुनिया भर की है इसमें।
ਏ ਆ ਸਿੱਟੋ ਮਾੜਾ ਜਿਹਾ, ਕੋਈ ਆਊ।
और सबसे फेमस मछली है।
ਵੈਸੇ ਪਾ ਸਕਦੇ ਆ, ਅਲਾਓ ਹੈਗਾ ਇਦਾਂ ਪਾਉਣਾ? ਕਿਉਂਕਿ ਇਦਾਂ ਨਾ, ਕਿਉਂਕਿ ਹ- ਸ਼ਾਇਦ ਇੱਥੋਂ ਵਾਲੇ ਚ ਪ੍ਰਬੰਧ ਚੰਗਾ ਹੋਵੇ, ਉਹ ਪਾਉਂਦੇ ਹੋਣ ਆਪ ਖੁਰਾਕ। ਆ ਆਈ ਨਹੀਂ ਹਜੇ, ਚਲੋ ਕੋਈ ਗੱਲ ਨਹੀਂ। ਕਾਂ ਆ ਗਏ, ਕਾਂ ਜ਼ਰੂਰ ਫਿਰਦੇ ਆ ਇੱਥੇ। ਆਓ ਗੋਪੀ ਫਿਰ ਇੱਧਰ ਪਾਸੇ ਚੱਲ ਗਏ ਆਪਾਂ, ਰਾਊਂਡ ਲਾਈਏ ਇਹਦਾ, ਦੇਖੀਏ ਵੀ ਇਹ ਦਰਿਆ ਫਿਰ Pakistan ਵਾਲੇ ਪਾਸੇ ਚਲੇ ਜਾਂਦਾ, ਜਿਹਲਮ ਦਰਿਆ। ਪੰਜਾਬ ਦੇ ਪੰਜ ਦਰਿਆ ਨੇ, ਸਤਲੁਜ, ਰਾਵੀ, ਬਿਆਸ, ਚਨਾਬ ਤੇ ਜਿਹਲਮ। ਤੇ ਅੱਜ ਆਪਾਂ ਸਾਰੇ ਪੰਜ ਦੇ ਪੰਜ ਦਰਿਆ ਦੇਖ ਲਿਆ, ਕਿਉਂਕਿ ਦੋ ਆਪਣੇ ਹੈਗੇ, ਰਾਵੀ ਕਠੀਏ ਕਠੂਆ ਕੋਲੇ ਹੈਗਾ ਵਾ, ਚਨਾਬ ਜੰਮੂ ਤੋਂ ਸ਼ੁਰੂ ਹੋ ਜਾਂਦਾ, ਜਿਹਲਮ ਰਹਿ ਗਿਆ ਸੀ ਦੇਖਣ ਵਾਲਾ। ਮੈਨੂੰ ਲੱਗਦਾ ਸੀ ਉਹ ਸ਼ਾਇਦ Pakistan ਜਾ ਕੇ ਹੀ ਦੇਖਣੇ ਪੈਣਗੇ, ਪ- ਪਰ ਆਪਾਂ ਨੇ ਇੱਥੇ ਹੀ ਦਰਸ਼ਨ ਹੋ ਗਏ। ਪੰਜੇ ਦੇ ਪੰਜੇ ਦਰਿਆ ਆਪਾਂ ਦੇਖ ਚੁੱਕੇ ਹਾਂ। ਕਹਿ ਲੈ ਕਿ ਘਾਟ ਘਾਟ ਦਾ ਪੰਜਾਂ ਦਰਿਆਵਾਂ ਦਾ ਪਾਣੀ ਪੀ ਲਿਆ, ਹੁਣ ਸਹੀ ਸੰਪੂਰਨ ਹੋ ਗਏ ਆਪਾਂ। ਕਿਉਂ ਸੋਨੀ? ਹਾਂ, ਆ ਆ ਇੱਧਰ ਆ ਕੁਛ ਲਿਖਿਆ ਹੋਇਆ ਵਾ, ਹੋ ਸਕਦਾ ਕੁਛ ਬਣਾਉਣ ਦੀ ਤਿਥੀ ਬਾਰੇ ਇਹਦੇ ਤੇ ਲਿਖਿਆ ਹੋਵੇ, ਆ ਕੁਛ ਸ਼ਿਲਾ ਲੇਖ ਲੱਗੇ ਹੋਏ ਨੇ ਅਰਬੀ ਜ਼ੁਬਾਨ ਦੇ ਵਿੱਚ, ਅਰਬੀ ਆ ਜਾਂ ਉਰਦੂ ਆ, ਇਹ ਇੱਕ ਆਪਣੇ ਦਰਸ਼ਕ ਦੱਸ ਦੇਣਗੇ ਵੀ ਉਸ ਜ਼ੁਬਾਨ ਦੇ ਸ਼ਿਲਾ ਲੇਖ ਲੱਗੇ ਹੋਏ ਵੀ ਕਦੋਂ ਬਣਾਇਆ ਗਿਆ, ਇਹ ਸਾਰੀ ਇਮਾਰਤ ਬਾਰੇ ਦੱਸਿਆ ਹੋਇਆ ਢਾਂਚਾ। ਆਓ ਇੱਧਰਲੇ ਪਾਸੇ ਅੱਗੇ ਆਪਾਂ ਹੋਰ ਗਾਰਡਨ ਵੱਲ ਚੱਲਦੇ ਹਾਂ, ਗਾਰਡਨ ਵਾਲੇ ਪਾਸੇ ਚੱਲਦੇ ਹਾਂ। ਤਾਂ ਇਸ ਦਰਿਆ ਦੀ ਇੱਕ ਹੋਰ ਵੀ ਖਾਸੀਅਤ ਆ, ਇਸੇ ਦਰਿਆ ਦੇ ਕਿਨਾਰੇ ਸਿਕੰਦਰ ਬਾਦਸ਼ਾਹ ਦਾ ਬੁਕੈਫਲਸ ਘੋੜਾ ਵੀ ਪੂਰਾ ਹੋਇਆ ਸੀਗਾ, ਜਿਹੜਾ ਕਿ ਉਹ ਜਿਹੜੀ ਜੰਗ ਹੋਈ ਸੀ ਨਾ ਸਿਕੰਦਰ ਤੇ ਪੋਰਸ ਦੀ, ਪੋਰਸ ਤੇ ਸਿਕੰਦਰ ਦੀ ਜੰਗ ਦੇ ਵਿੱਚ ਇਹ ਇਸ ਜਿਹਲਮ ਦਰਿਆ ਦੇ ਕਿਨਾਰੇ ਤੇ ਹੀ ਹੋਈ ਸੀਗੀ। ਇਸ ਦਰਿਆ ਦੇ ਕਿਨਾਰੇ ਹੀ ਉਹਦਾ ਬੁਕੈਫਲਸ, ਉਹਦਾ ਸਭ ਤੋਂ ਪਿਆਰਾ ਘੋੜਾ ਸੀ ਜਿਹੜਾ, ਉਹ ਪੂਰਾ ਹੋਇਆ ਸੀਗਾ। ਸਿਕੰਦਰ ਬਾਦਸ਼ਾਹ ਯੂਨਾਨ ਦਾ ਰਹਿਣ ਵਾਲਾ ਸੀਗਾ, ਬਹੁਤ ਮਤਲਬ ਛੋਟੀ ਉਮਰ ਦੇ ਵਿੱਚ ਵੱਡੀ ਦੁਨੀਆ ਜਿੱਤਣ ਦੇ ਸੁਪਨੇ ਨੂੰ ਲੈ ਕੇ ਚੱਲਿਆ ਸੀਗਾ, ਬਹੁਤ ਤਕੜੇ ਜਜ਼ਬੇ ਦਾ ਮਾਲਕ ਸੀ। ਤੇ ਉਧਰਲੇ ਪਾਸੇ ਜੇ ਟੱਕਰ ਲੈਣ ਵਾਲਾ ਪੋਰਸ, ਉਹ ਵੀ ਇੱਕ ਬਹੁਤ ਤਕੜੇ ਜਜ਼ਬੇ ਦਾ ਮਾਲਕ ਸੀਗਾ। ਮਤਲਬ ਇਹ ਇਤਿਹਾਸਕ ਮਹੱਤਤਾ ਰੱਖਦਾ ਇਹ ਪਾਣੀ ਵੀ, ਮਤਲਬ ਇਸ ਦਰਿਆ ਦੇ ਪਾਣੀ ਨੂੰ ਸਾਡੇ ਬਾ- ਕਹਿ ਲਓ ਕਿ ਦੁਨੀਆ ਦੇ ਮਹਾਨ ਸਿਕੰਦਰ ਨੇ ਵੀ ਪੀਤਾ ਵਾ। ਤੇ ਕਿਉਂਕਿ ਆ ਇੱਧਰਲੇ ਪਾਸੇ ਚਲੇ ਗਏ, ਉੱਥੋਂ ਤੱਕ ਕਾਫੀ ਆ। ਅੱਗੇ ਦੇਖਦੇ ਹਾਂ ਆਪਾਂ ਕਿੱਥੋਂ ਕੁ ਤੱਕ ਇਹਦਾ ਸਫ਼ਰ ਆ, ਕਿੱਥੋਂ ਕੁ ਤੱਕ ਹੈਗਾ, ਆਪਾਂ ਇਹਦੇ ਐਂਡ ਪੁਆਇੰਟ ਤੱਕ ਜਾ ਕੇ ਆਉਂਦੇ ਆ। ਫਿਲਹਾਲ ਇਹ ਨਿੱਕਾ ਜਿਹਾ ਨਾਲਾ ਨਜ਼ਰ ਆਊਗਾ ਤੁਹਾਨੂੰ, ਛੋਟਾ ਜਿਹਾ ਹੈ ਨਾ, ਸੂਏ ਦੀ ਤਰ੍ਹਾਂ, ਪਰ ਇਹਦਾ ਫਲੋ ਬਹੁਤ ਤੇਜ਼ ਆ ਪਾਣੀ ਦਾ। ਦੂਜੀ ਗੱਲ ਦੱਸਦੇ ਆ ਵੀ ਇਦੋਂ ਬਾਅਦ ਦੇ ਵਿੱਚ ਕੀ ਹੁੰਦਾ, ਇਹ ਦਰਿਆ ਬਣ ਜਾਂਦਾ, ਬਹੁਤ ਵੱਡਾ ਦਰਿਆ, ਕਿਉਂਕਿ ਪਾਣੀ ਦੀ ਕੁਆਂਟੀਟੀ ਬਹੁਤ ਆ, ਇਹ ਬਹੁਤ ਤੇਜ਼ ਆ। ਉਦਾਂ ਹੀ ਇਹ ਥੋੜਾ ਜਿਹਾ ਲੱਗ ਰਿਹਾ ਆਪਾਂ ਨੂੰ ਵੀ ਸਲੋ ਆ। ਆਹ ਦੇਖੋ, ਤਾਂ ਦਿਖਾ ਦਿਓ ਇੱਧਰ ਚਿਨਾਰ ਦੇ ਰੁੱਖ, ਸਾਰਾ ਮੁਗਲ ਗਾਰਡਨ ਆ ਇਹ ਜਿੰਨਾ ਵੀ ਹੈਗਾ ਵਾ, ਬਹੁਤ ਖੂਬਸੂਰਤ। ਇਹਦੇ ਬੈਠਣ ਵਾਲੀ ਜਗ੍ਹਾ ਵਾ, ਬੈਠ ਕੇ ਆਨੰਦ ਲੈ ਸਕਦੇ ਹੋ ਤੁਸੀਂ ਇੱਥੇ। ਅਲੱਗ-ਅਲੱਗ ਡਾਇਰੈਕਸ਼ਨਸ ਨੂੰ ਇਹਦਾ ਪਾਣੀ ਨਿਕਲਦਾ ਵਾ। ਉਹਦੇ ਜਵਾਕ ਨਹਾਈ ਜਾਂਦਾ ਲੈ, ਕਿਉਂ ਸੋਨੀ ਮਾਰ ਛਾਲ ਠੰਡੇ ਪਾਣੀ ਦੇ ਵਿੱਚ ਹੀ। ਆਹ ਦੇਖ ਲੈ, ਇੱਥੋਂ ਪਾਣੀ ਦਾ ਵਹਾਅ ਥੋੜਾ ਜਿਹਾ ਹੋਰ ਹਿਸਾਬ ਦਾ ਵਾ, ਇੱਥੋਂ ਪਤਾ ਲੱਗਦਾ ਅਸਲ 'ਚ ਪਾਣੀ ਤੇਜ਼ ਕਿੰਨਾ ਵਾ।
ਵੰਡਿਆ ਗਿਆ ਪਾਣੀ, ਵੰਡਿਆ ਡਿਵਾਈਡ, ਉਥੋਂ ਪਾਰਟੀਸ਼ਨ ਹੋ ਰਿਹਾ ਅੱਡ ਅੱਡ, ਪਾਣੀ ਅਲੱਗ-ਅਲੱਗ ਥਾਂ ਤੇ ਵੰਡਿਆ ਗਿਆ ਇਹ। ਆਓ ਇੱਧਰ ਅੱਗੇ ਚੱਲ ਕੇ ਤੇ ਹੋਰ ਦੇਖਦੇ ਆਂ। ਆਹ ਮਾਰਿਓ ਨਿਗਾਹ ਵੀ ਕਿੰਨੇ ਪਹਾੜਾਂ ਦੇ ਵਿੱਚ ਪੀਰ ਪੰਜਾਲ ਰੇਂਜ ਆ ਗਈ ਸਾਰੀ, ਭਾਂਤ ਭਾਂਤ ਦੇ ਇੱਥੇ ਮਤਲਬ ਫੁੱਲ ਬੂਟੇ ਬਹੁਤ ਖਿੜੇ ਹੋਏ। ਤੇ ਆਹ ਦੇਖੋ ਇੱਕ ਚੀਜ਼, ਇੱਥੋਂ ਪਾਣੀ ਅਲੱਗ-ਅਲੱਗ ਏਰੀਏ ਨੂੰ ਸਪਲਾਈ ਹੁੰਦਾ ਵਾ, ਮਤਲਬ ਝਰਨੇ ਦਾ ਪਾਣੀ। ਆਹ ਤੁਹਾਨੂੰ ਦੱਸ ਰਿਹਾ, ਝਰਨੇ ਦੇ ਵਿੱਚ ਨਾ ਪਾਈਪ ਪਾਏ ਹੋਏ ਆ, ਇੱਕ ਉਰਲੇ ਪਾਸੇ ਆ, ਇੱਕ ਪਰਲੇ ਪਾਸੇ ਆ। ਇੱਥੋਂ ਝਰਨੇ ਦਾ ਪਾਣੀ ਗਾਂਹ ਤੱਕ ਸਪਲਾਈ ਹੁੰਦਾ ਵਾ, ਇੱਥੋਂ ਪ੍ਰੈਸ਼ਰ ਫੁੱਲ ਬਣ ਜਾਂਦਾ। ਆ ਪਾਈਪ ਪਾਏ ਹੋਏ ਆ ਪਾਣੀ ਦੇ। ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਮੈਂ ਉਸ ਥਾਂ ਤੇ ਲੈ ਕੇ ਚੱਲਿਆ ਜਿੱਥੋਂ ਅਕਬਰ ਬਾਦਸ਼ਾਹ ਮੱਛੀ ਫੜ ਕੇ ਖਾਂਦਾ ਹੁੰਦਾ ਸੀਗਾ, ਕਿਉਂਕਿ ਉਹ ਜਮਾਂ ਤਾਜ਼ੀ ਮੱਛੀ ਮਿੰਟ ਤੇ ਹਜੇ ਵੀ ਉਵੇਂ ਮਿਲਦੀਆਂ ਮੱਛੀਆਂ, ਖਾ ਸਕਦੇ ਹੋ ਆ ਕੇ। ਤੇ ਆਹ ਇੱਥੋਂ ਸਪਲਾਈ ਇੱਧਰ ਨੂੰ ਹੋ ਗਈ ਅੱਡ ਅੱਡ ਏਰੀਏ ਨੂੰ। ਇੱਥੇ ਡਿੱਗਦਾ ਪਾਣੀ ਹੈ ਨਾ? ਹਾਂ, ਉਹ ਬੱਲੇ,
ਇਹ ਪਰਲੇ ਨੂੰ ਕੀ ਹੈ?
ਇੱਥੋਂ ਆ ਪਾਣੀ ਡਿੱਗਦਾ ਸਾਰਾ ਥੱਲੇ। ਇੱਥੇ ਖੜ ਕੇ ਮਾੜਾ ਦਿਖਾ ਦਿਓ। ਆ ਪਰਲੇ ਪਾਸੇ ਜਮਾਂ ਐਂਡ ਪੁਆਇੰਟ ਆ, ਇਦੋਂ ਗਾਂਹ ਮਤਲਬ ਦਰਿਆ ਵੰਡਿਆ ਜਾਂਦਾ ਵਾ, ਗਾਂਹ ਜਾ ਕੇ ਫੁੱਲ ਫਲੋ ਬਣ ਜਾਂਦਾ। ਇੱਥੇ ਆ ਕੇ ਡਿੱਗਦਾ ਚਸ਼ਮਾ, ਕਮਾਲ ਦੀ ਗੱਲਬਾਤ ਆ। ਇਦੋਂ ਗਾਂਹ ਮੱਛੀਆਂ ਵਗੈਰਾ ਰੱਖੀਆਂ, ਅਕਬਰ ਇੱਥੋਂ ਫੜ ਕੇ ਮੱਛੀਆਂ ਖਾਂਦਾ ਹੁੰਦਾ ਸੀਗਾ। ਸੋ ਦਰਸ਼ਕੋ, ਇਹ ਬਿਊਟੀ ਤੁਸੀਂ ਦੇਖ ਸਕਦੇ ਹੋ ਅਨੰਤਨਾਗ ਦੇ ਵਿੱਚ। ਤੋਂ ਪਹਿਲਾਂ ਛੱਬੀ ਕਿਲੋਮੀਟਰ ਵੈਰੀਨਾਗ ਚਸ਼ਮੇ ਦੇ ਉੱਤੇ ਸੀ ਅਸੀਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।